ਸਸਫੀ ਕਾਲ ਜੀ ਮਰਜੂਤ ਸਿੰਘ ਬੈਂਸ ਪਾਖੜੇ ਦੇ ਬਾਰੇ ਜੋ ਡੈਮ ਦੇ ਬਾਰੇ ਲੇਟੈਸਟ ਅਪਡੇਟ ਹੈ ਕਿ ਲਗਾਤਾਰ ਹੁਣ ਇੱਥੇ ਵੀ ਬਰਸਾਤ ਹੋਣ ਲੱਗੀ ਹੈ ਹਿੱਟਾਂ ਵੀ ਤੇ ਉੱਤੇ ਹਿਮਾਚਲ ਦੇ ਇਲਾਕਿਆਂ ਚ ਬਰਸਾਤ ਹੋ ਰਹੀ ਹੈ ਤੇ ਡੈਮ ਦਾ ਲੈਵਲ ਆਲਰੇਡੀ 1679 ਹੋ ਚੁੱਕਿਆ 1679.05 10 ਖਤਰੇ ਦਾ ਨਿਸ਼ਾਨ 1980 ਹੈ 1 ਫੁੱਟ ਤੋਂ ਘੱਟ ਰਹਿ ਚੁੱਕਿਆ ਆ ਤੇ ਅਗਲੇ ਵੀ 6 ਤਰੀਕ ਨੂੰ ਫੇਰ ਬਰਸਾਤ ਦੇ ਦੱਸੀ ਹੈ ਇਸ ਨੂੰ ਦੇਖਦੇ ਤਾਂ ਕਿ ਕੋਈ ਵੱਡਾ ਖਤਰਾ ਜਿਵੇਂ ਪੌਂਗ ਡੈਮ ਹੋਵੇ ਉਹ ਨਾ ਬਣੇ ਇਹ ਫੈਸਲਾ ਕੀਤਾ ਗਿਆ ਤੇ 10000 ਕਿਊਸਿਕ ਜਿਹੜਾ ਪਾਣੀ ਹੈ ਹੋਰ ਛੱਡਿਆ ਜਾਊਗਾ 75 ਇਹ ਹੈ ਸਕਟਕ 10000 ਕਿਊਸਿਕ 10000 ਕਿਊਸਿਕ ਦਾ ਭਾਅ ਵੀ ਹੈ ਕਿ ਦਰਿਆ ਦੇ ਵਿੱਚ 6 ਤੋਂ 7 ਇੰਚ ਪਾਣੀ ਜਿਹੜਾ ਹੈ ਹੋਰ ਵਧੂਗਾ ਜਿੱਥੇ ਕਿਤੇ ਦਰਿਆ ਤੰਗ ਹੁੰਦਾ ਉੱਥੇ 1 ਫੁੱਟ ਪਾਣੀ ਹੋਰ ਵਧੂਗਾ ਇਹ ਵੀ ਜਿਹੜਾ 10000 ਕਿਊਸਿਕ ਹੈ ਫੇਜ਼ਡ ਮੈਨਰ ਚ ਛੱਡਿਆ ਜਾਊਗਾ ਤਕਰੀਬਨ 1:3 2 ਵਜੇ ਪਹਿਲਾਂ ਪਹਿਲਾਂ 3000 ਕਿਊਸਿਕ ਉਸ ਤੋਂ ਬਾਅਦ 2:3 ਫਿਰ 3 ਵਜੇ ਤੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਹੈ ਤਾਂ ਤਕਰੀਬਨ ਆਪਾਂ ਕਹਿ ਸਰੇ 3:30 ਵਜੇ ਤੱਕ ਪਾਣੀ ਫਿਰ ਆਨੰਦਪੁਰ ਸਾਹਿਬ 4 ਵਜੇ ਤੱਕ ਤੇ ਜਿਹੜਾ ਕੀਤਪੁਰ ਸਾਹਿਬ ਦੇ ਸਾਡੇ ਪਿੰਡਾਂ ਚੰਦਪੁਰ ਗਾਜਪੁਰ ਬੇਲਾ ਉੱਥੇ 4:30 ਵਜੇ ਤੱਕ ਇਹ ਪਾਣੀ ਪਹੁੰਚੂਗਾ ਮੇਰੀ ਸਭ ਨੂੰ ਬੇਨਤੀ ਹੈ ਜਿਹੜੇ ਸਾਡੇ ਦਰਿਆ ਵਾਲੇ ਪਿੰਡਿੰਡ ਨੇ ਖਾਸ ਕਰਕੇ ਮੋਜੋਵਾਲ ਬੇਲਾ ਧਿਆਨੀ ਕਲਿਤਰਾ ਹੀਟਲਾ ਦਬਖੇੜਾ ਪਲਾਸੀ ਸਿੰਘਪੁਰਾ ਆਪਣਾਮ ਭਲਾਨ ਸਾਡੇ ਬੇਲੇ ਖਾਸ ਕਰਕੇ ਬੇਲਿਆਂ ਨੇ ਲਈ ਆਲਰੇਡੀ ਕਨੈਕਟੀਵਿਟੀ ਜਿਹੜੀ ਹੈ ਉਹ ਟੁੱਟੀ ਹੋਈ ਹੈ ਤੇ ਆਪਾਂ ਪ੍ਰਸ਼ਾਸਨ ਦੇ ਵੱਲੋਂ ਸਾਡੀਆਂ ਟੀਮਾਂ ਜਿਹੜੀਆਂ ਹੁਣ ਫੀਲਡਸ ਜਾ ਰਹੀਆਂ ਆਪਾਂ ਐਵੈਕੂਏਟ ਬੇਵਕੀਸ਼ਟੀਆਂ ਲੱਗੀਆਂ ਹੋਈਆਂ ਜਿੰਨੇ ਵੀ ਆਪਾਂ ਸੁਰੱਖਿਅਤ ਥਾਵਾਂ ਤੇ ਆ ਜਾਈਏ ਤੁਸੀਂ ਸਾਡੇ ਨਾਲੋਂ ਵੱਧ ਜਾਣਦੇ ਹੋ ਹਰਸਾ ਬੇਲਾ ਬੜੇ ਜਿਹੜੇ ਹਾਲਾਤੋਂ ਨਾਜ਼ੁਕ ਬਣੇ ਹੋਏ ਆ ਉੱਥੇ ਵੀ ਗੱਲ ਚੱਲ ਗਈ ਜਿਹੜੇ ਜਿਹੜੇ ਸ਼ਖਸ ਆਪਣੇ ਸੁਰੱਖਿਅਤ ਥਾਵਾਂ ਤੇ ਅਸਰ ਆ ਜੇ ਇੱਕ ਦੋ ਦਿਨ ਦੀ ਗੱਲ ਥੋੜਾ ਡੈਮ ਖਾਲੀ ਹੋ ਜਾਊਗਾ ਤਾਂ ਆਪਾਂ ਜਿਹੜਾ ਹੈ ਪਾਣੀ ਦਾ ਲੈਵਲ ਘਟਾ ਦਾਂਗੇ ਇਸ ਲਈ ਕਰ ਰਹੀਆਂ ਇਹ ਪਾਣੀ ਛੱਡਨੇ ਇਸ ਲਈ ਜ਼ਰੂਰੀ ਹੈ ਤਾਂਕਿ ਕੋਈ ਵੱਡਾ ਹਾਦਸਾ ਨਾ ਹੋ ਜਾਵੇ ਜਿਵੇਂ ਪੌਂਗ ਡੈਮ ਚ ਉੱਥੇ ਹੋਇਆ ਆਪਣੇ ਪਾਕੀ ਪੰਜਾਬ ਦੇ ਹਾਲਾਤ ਹੈ ਲਗਾਤਾਰ ਅਧਿਕਾਰੀਆਂ ਨਾਲ ਗੱਲ ਕਰਕੇ ਐਕਸਪਰਟਸ ਦੇ ਨਾਲ ਗੱਲ ਕਰਕੇ 6 ਤਰੀਕ ਨੂੰ ਫੇਰ ਭਾਰੀ ਬਰਸਾਤ ਦੇਖਿਆ ਉਸ ਨੂੰ ਦੇਖਦੇ ਹੋਏ ਤਾਂ ਕਿ ਡੈਮ ਤੋਂ ਜਿਹੜਾ ਕੁਸ਼ਨ ਉਹ ਬਣਿਆ ਰਵੇ ਸਾਰੀ ਸਾਡੀ ਪ੍ਰਸ਼ਾਸਨ ਦੀ ਟੀਮਾਂ ਵੀ ਲੱਗੀਆਂ ਇਹਨਾਂ ਪਿੰਡਾਂ ਦੇ ਵਿੱਚ ਅਗਲੇ ਕੁਝ ਘੰਟਿਆਂ 'ਚ ਪਹੁੰਚ ਜਾਣਗੇ ਰਿਲੀਫ ਕੈਂਪ ਸਾਰੇ ਅਸੀਂ ਵੀ ਲੱਗੀਆਂ ਜਿੱਥੇ ਵੀ ਕਿਤੇ ਲੋੜ ਹੈ ਮੇਰਾ ਫੋਨ 24 ਘੰਟੇ ਆਨ ਹੈ ਸਾਰੇ ਸਰਪੰਚ ਸਹਿਬਾਨਾਂ ਨਾਲ ਸਿੱਧੀ ਗੱਲ ਹੋ ਰਹੀ ਹੈ ਮੈਨੂੰ ਦੱਸੋ ਜੇ ਅਗਰ ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਅਧਿਕਾਰੀ ਨਹੀਂ ਪਹੁੰਚ ਰਿਹਾ ਮੈਨੂੰ ਦੱਸੋ ਸਾਡੀ ਟੀਮ ਪਹੁੰਚੂਗੀ ਅਸੀਂ ਬਰਾਬਰ ਲੱਗੇ ਹੋਏ ਹਾਂ ਆਪ ਸਭ ਨੂੰ ਬੇਨਤੀ ਹੈ ਤੇ ਖਾਸ ਕਰਕੇ ਬਹੁਤ ਸਾਰੇ ਜਿਹੜੇ ਨੌਜਵਾਨ ਐ ਸਟੈਂਡ ਬਾਈ ਕਰੋ ਜਿੱਥੇ ਜਿੱਥੇ ਸਾਨੂੰ ਜਿਹੜੇ ਬੋਰੀਆਂ ਭਰ ਕੇ ਤਿਆਰੀ ਹੈ ਤਾਂ ਕਿ ਕਿਤੇ ਵੀ ਆਪਾਂ ਦਰਿਆ ਨਹੀਂ ਟੁੱਟਣ ਦੇਣਾ ਤਾਂ ਕਿ ਐਦਿ ਆਪ ਸਭ ਦੇ ਸਾਥ ਦੀ ਲੋੜ ਹੈ ਪਰਮਾਤਮਾ ਗੁਰੂ ਸਾਹਿਬ ਸਹਾਇ ਹੋਣਗੇ ਮਾਤਾ ਰਾਣੀ ਕਿਰਪਾ ਰੱਖੂਗੀ ਧੰਨਵਾਦ